ਇੱਕ ਬੱਚੇ ਨੂੰ ਯਾਰ ਅਸੀਂ ਚਪੇੜ ਮਾਰਨ ਲੱਗਿਆਂ 100 ਵਾਰੀ ਸੋਚਦੇ ਤੇ ਉਹ ਕਿਸ ਦਰਿੰਦਗੀ ਦੇ ਮਾਲਕ ਹੋਣਗੇ ਜਿਨ੍ਹਾਂ ਨੇ ਇਹ ਕੰਮ ਕੀਤਾ।
ਤੇ ਰੋਡ ਲਗਾਈਏ ਨੇ, ਮੂੰਹ ਉਹਦੇ ਨੋਚਿਆ ਪਿਆ ਮੁੰਡੇ ਦਾ ਮੂੰਹ, ਤਾਂ ਕਿਉਂ ਨਹੀਂ ਇਕੱਠੇ ਹੋਣਗੇ? ਪਬਲਿਕ ਕਿਉਂ ਨਹੀਂ ਇਕੱਠੀ ਹੋਊਗੀ, ਮੈਨੂੰ ਦੱਸੋ। 6 ਸਾਲ ਦੀ ਬੱਚੀ, ਪਰਸੋਂ ਦੀ ਗੱਲ ਆ, ਤਮਾਚੇ ਚੱਕ ਕੇ ਲੈ ਗਿਆ, ਭਈਆ ਹੀ ਲੈ ਗਿਆ, ਭਈਆਂ ਦੀ ਕੁੜੀ।
ਇੱਕ ਬੱਚੇ ਨੂੰ ਯਾਰ ਅਸੀਂ ਚਪੇੜ ਮਾਰਨ ਲੱਗਿਆਂ 100 ਵਾਰੀ ਸੋਚਦੇ ਤੇ ਉਹ ਕਿਸ ਦਰਿੰਦਗੀ ਦੇ ਮਾਲਕ ਹੋਣਗੇ ਜਿਨ੍ਹਾਂ ਨੇ ਇਹ ਕੰਮ ਕੀਤਾ। ਔਰ ਇਹ ਕੋਈ ਇੱਕ ਕੇਸ ਨਹੀਂਗਾ, ਬੜੇ ਕੇਸ ਇਦਾਂ ਦੇ ਆਉਂਦੇ ਨੇ। ਤੇ ਅਸੀਂ ਸਿਰਫ ਇਸ ਕਰਕੇ ਨਹੀਂ ਬੋਲਦੇ ਵੀ ਸਾਡੇ ਘਰਾਂ ਦੇ ਵਿੱਚੋਂ ਭਈਆ ਭੱਜ ਨਾ ਜਾਵੇ ਤੇ ਸਾਨੂੰ ਪੱਠੇ ਨਾ ਪਾਉਣੇ ਪੈ ਜਾਣ। ਹੱਦ ਹੋ ਗਈ ਯਾਰ ਸਾਡੇ ਵਾਲੀ, ਅਸੀਂ ਆਪਣਾ ਸਾਰੇ ਦਾ ਸਾਰਾ ਸਮਾਜ ਗਰਕਾ ਕੇ ਬਹਿ ਜੇ ਲੱਗੇ ਆ, ਇਸ ਕਰਕੇ ਵੀ ਸਾਡੇ ਪੱਠੇ ਭਈਆ ਪਾਉਂਦਾ ਆ, ਇਸ ਕਰਕੇ ਵੀ ਸਾਡੀਆਂ ਰੇਹੜੀਆਂ ਭਈਆ ਚਲਾਉਂਦਾ ਆ। ਨਹੀਂ, ਸਾਨੂੰ ਬੋਲਣਾ ਪੈਣਾ ਆ। ਪੰਜਾਬ ਦਾ ਸਤਿਆਨਾਸ਼ ਹੋ ਰਿਹਾ, ਸਾਡੇ ਨਸ਼ੇ ਵੱਧ ਰਹੇ ਨੇ, ਇੱਥੇ ਇਦਾਂ ਦੀ ਸੁਸਾਇਟੀ ਇਹ ਘੜਦੇ ਪਏ ਨੇ ਜਿਹੜੀ ਸਾਨੂੰ ਕਦੀ ਪ੍ਰਵਾਨ ਨਹੀਂ ਹੋਣੀ। ਸਾਨੂੰ ਇਹਨਾਂ ਦੇ ਖਿਲਾਫ ਵੀ ਬੋਲਣਾ ਪੈਣਾ। ਇੱਕ ਨਾ ਇੱਕ ਦਿਨ ਪੰਜਾਬ ਦੇ ਵਿੱਚੋਂ ਇਹ ਕੱਢਣੇ ਪੈਣੇ ਨੇ ਤੇ ਸਰਕਾਰਾਂ ਨੇ ਇਹਨਾਂ ਨੂੰ ਨਹੀਂ ਕੱਢਣਾ, ਉਹ ਤੇ ਆਪਣੇ ਜਵਾਈ ਬਣਾ ਬਣਾ ਕੇ ਇਹਨਾਂ ਨੂੰ ਇੱਥੇ ਸੈਟਲ ਕਰਾ ਰਹੇ ਨੇ। ਸਾਨੂੰ ਇਹਨਾਂ ਦੇ ਖਿਲਾਫ ਬੋਲਣਾ ਪੈਣਾ।
ਮੁੜ ਤੋਂ ਬਹਾਲ ਹੋਈ ਪ੍ਰਵਾਸੀਆਂ ਦੀ ਮਾਰਕੀਟ, ਰੇਹੜੀਆਂ ਦੀ ਭੰਨ ਤੋੜ ਕਰਨ ਵਾਲਿਆਂ ਤੇ ਹੋਵੇਗੀ ਵੱਡੀ ਕਾਰਵਾਈ। ਸੀਐਮ ਮਾਨ ਨੇ ਦਿੱਤੀ ਪ੍ਰਸ਼ਾਸਨ ਨੂੰ ਖੁੱਲ੍ਹੀ ਛੂਟ ਵੀ ਕਿਹਾ ਕਿਸੇ ਵੀ ਪ੍ਰਵਾਸੀ ਨੂੰ ਜੇਕਰ ਕੋਈ ਪੰਜਾਬੀ ਰੇਹੜੀ ਲਾਉਣ ਤੋਂ ਰੋਕਦਾ ਹੈ ਤਾਂ ਕਾਰਵਾਈ ਕੀਤੀ ਜਾਵੇ, ਕਿਉਂਕਿ ਆਪਣੇ ਪੰਜਾਬੀ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਵਾਸੀ ਬਣ ਕੇ ਕੰਮ ਕਰ ਰਹੇ ਨੇ। ਸੋ ਯੂਪੀ ਬਿਹਾਰ ਦੇ ਕਿਸੇ ਵੀ ਮਜ਼ਦੂਰ ਤੇ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ ਨਾ ਕੀਤਾ ਜਾਵੇ।
प्रवासी हमारे भाई हैं, ये आवाज अब हम पूरे भारतवर्ष में कहते हैं कि हम भारतवर्ष में एक ही बात बोलेंगे, पंजाब में एक ही बात बोलेंगे कि हमारा भाईचारा एक है और प्रवासी हमारे भाई हैं। शिवसेना लायन पंजाब में प्रवासियों के साथ है और जितने भी पंजाब में मेरे शिव सैनिक हैं, सभी एक ही नारा लगाएं कि प्रवासी हमारे भाई हैं, हम सब एक हैं।